ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਉਂਗੀ ਬੇਸਣ ਦਾ ਦਾਣੇਦਾਰ ਹਲਵਾ ਤੇ ਚਲੋ ਬੇਸਣ ਦੇ ਹਲਵੇ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬੇਸਣ ਦਾ ਹਲਵਾ ਬਣਾਉਣ ਵਾਸਤੇ ਇੱਥੇ ਮੈਂ ਪੌਣੀ ਕਟੋਰੀ ਬੇਸਣ ਦੀ ਲਈ ਏ ਤੇ ਨਾਲ ਹੀ ਇੱਥੇ ਮੈਂ ਕਟੋਰੀ ਦਾ ਚੌਥਾ ਹਿੱਸਾ ਜਿਹੜਾ ਹੈਗਾ ਉਹ ਸੂਜੀ ਲਈ ਏ। ਸੂਜੀ ਤੁਸੀਂ ਬਰੀਕ ਮੋਟੀ ਕੋਈ ਵੀ ਲੈ ਸਕਦੇ ਹੋ। ਤੇ ਦੇਖੋ ਹੁਣ ਇਹ ਟੋਟਲ ਇੱਕ ਕਟੋਰੀ ਹੋ ਗਈਆਂ ਦੋਨੋਂ ਚੀਜ਼ਾਂ। ਤੇ ਬਾਕੀ ਦਾ ਸਮਾਨ ਆਪਾਂ ਤੁਹਾਨੂੰ ਜਦੋਂ ਹਲਵਾ ਬਣਾਵਾਂਗੇ ਉਹਦੇ ਨਾਲ ਨਾਲ ਹੀ ਦੱਸਾਂਗੇ। ਤੇ ਚਲੋ ਹਲਵਾ ਬਣਾਉਣ ਦੀ ਤਿਆਰੀ ਹੁਣ ਆਪਾਂ ਸ਼ੁਰੂ ਕਰਦੇ ਹਾਂ। ਜਿਹੜੀ ਕਟੋਰੀ ਦੇ ਨਾਪ ਦੇ ਨਾਲ ਆਪਾਂ ਬੇਸਣ ਲਿਆ, ਉਸੇ ਕਟੋਰੀ ਦੇ ਨਾਪ ਦੇ ਨਾਲ ਇੱਥੇ ਦੋ ਕਟੋਰੀਆਂ ਪਾਣੀ ਦੀਆਂ ਪਾ ਲੈਣੀਆਂ ਨੇ। ਤੇ ਦੋ ਕਟੋਰੀਆਂ ਪਾਣੀ ਦੀਆਂ ਮੈਂ ਪਾ ਲਿੱਤੀਆਂ ਨੇ ਤੇ ਇਸੇ ਕਟੋਰੀ ਦੇ ਹਿਸਾਬ ਦੇ ਨਾਲ ਆਪਾਂ ਅੱਧਾ ਕਟੋਰੀ ਖੰਡ ਦੀ ਪਾਵਾਂਗੇ। ਮੈਂ ਇੱਥੇ ਅੱਧੀ ਕਟੋਰੀ ਚੀਨੀ ਦੀ ਲਈ ਏ। ਜੇ ਤੁਸੀਂ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਇੱਥੇ ਜ਼ਿਆਦਾ ਚੀਨੀ ਵੀ ਪਾ ਸਕਦੇ ਹੋ। ਤੇ ਨਾਲ ਹੀ ਇਸ ਦੇ ਪਾਵਾਂਗੀ ਮੈਂ ਕਲਰ ਦੇ ਵਾਸਤੇ ਥੋੜਾ ਜਿਹਾ ਫੂਡ ਕਲਰ। ਇਹ ਆਪਸ਼ਨਲ ਹੈ, ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਬਿਲਕੁਲ ਥੋੜਾ ਜਿਹਾ ਪਾਇਆ, ਦੇਖੋ ਇੱਥੇ ਮੈਂ ਫਲੇਵਰ ਦੇ ਲਈ ਇੱਥੇ ਮੈਂ ਇਲਾਇਚੀ ਪਾਊਡਰ ਵੀ ਪਾਇਆ। ਤੇ ਹੁਣ ਇਸ ਨੂੰ ਆਪਾਂ ਉਦੋਂ ਤੱਕ ਗੈਸ ਤੇ ਰੱਖਣਾ ਹੈ, ਮਤਲਬ ਕਿ ਆਪਾਂ ਮੀਡੀਅਮ ਫਲੇਮ ਦੇ ਉੱਪਰ ਚੀਨੀ ਨੂੰ ਮੈਲਟ ਹੋਣ ਤੱਕ ਪਕਾਵਾਂਗੇ। ਤੇ ਚੀਨੀ ਦੇਖੋ ਚੰਗੀ ਤਰ੍ਹਾਂ ਮੈਲਟ ਹੋ ਗਈ ਹੋਈ ਹੈ। ਹੁਣ ਇੱਥੇ ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ। ਆਪਾਂ ਇਹਨੂੰ ਇਸ ਤੋਂ ਜ਼ਿਆਦਾ ਹੋਰ ਨਹੀਂ ਪਕਾਉਣਾ, ਕਿਉਂਕਿ ਆਪਾਂ ਇਹਦੀ ਕੋਈ ਚਾਸ਼ਨੀ ਨਹੀਂ ਬਣਾਣੀ, ਬਸ ਚੀਨੀ ਨੂੰ ਮੈਲਟ ਹੀ ਕਰਨਾ ਸੀ। ਤੇ ਹੁਣ ਇਹਨੂੰ ਇੱਕ ਸਾਈਡ ਤੇ ਰੱਖ ਦਿੰਨੇ ਆ। ਹੁਣ ਬੇਸਣ ਦਾ ਹਲਵਾ ਬਣਾਉਣ ਵਾਸਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਜਿਹੜੀ ਕਟੋਰੀ ਦੇ ਹਿਸਾਬ ਨਾਲ ਬੇਸਣ ਲਿਆ ਸੀ, ਉਸੇ ਕਟੋਰੀ ਦੇ ਹਿਸਾਬ ਨਾਲ ਅੱਧੀ ਕਟੋਰੀ ਆਪਾਂ ਦੇਸੀ ਘਿਓ ਦੀ ਪਾ ਦਿੱਤੀ ਹੈ। ਮੈਂ ਇੱਥੇ ਘਰ ਦਾ ਕੱਢਿਆ ਹੋਇਆ ਦੇਸੀ ਘਿਓ ਪਾਇਆ, ਤੁਸੀਂ ਬਾਜ਼ਾਰੋਂ ਲੈ ਕੇ ਵੀ ਪਾ ਸਕਦੇ ਹੋ, ਪਰ ਜਿਹੜਾ ਹਲਵਾ ਹੈਗਾ ਨਾ, ਇਹ ਰਿਫਾਈਨਡ ਤੇਲ ਦੇ ਵਿੱਚ ਵਧੀਆ ਨਹੀਂ ਲੱਗਦਾ, ਇਹ ਦੇਸੀ ਘਿਓ ਦੇ ਵਿੱਚ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤੇ ਦੇਖੋ ਹੁਣ ਘਿਓ ਜਿਹੜਾ ਹੈਗਾ ਗਰਮ ਹੋ ਗਿਆ, ਇਸ ਦੇ ਵਿੱਚ ਆਪਾਂ ਬੇਸਣ ਤੇ ਸੂਜੀ ਪਾ ਦਾਂਗੇ ਤੇ ਮੀਡੀਅਮ ਟੂ ਲੋ ਫਲੇਮ ਦੇ ਉੱਪਰ ਆਪਾਂ ਇਹਨੂੰ ਹੁਣ ਭੁੰਨ ਲੈਣਾ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਹੈ, ਕਿਉਂਕਿ ਜੇ ਬੇਸਣ ਕੱਚਾ ਰਹਿ ਗਿਆ ਤਾਂ ਫਿਰ ਜਿਹੜਾ ਹਲਵਾ ਹੈਗਾ ਬਿਲਕੁਲ ਵੀ ਵਧੀਆ ਨਹੀਂ ਲੱਗਣਾ। ਤੇ ਇਹਨੂੰ ਭੁੰਨਣ ਦੇ ਵਿੱਚ ਬਹੁਤ ਕਾਹਲੀ ਵੀ ਨਹੀਂ ਕਰਨੀ, ਹਾਈ ਫਲੇਮ ਤੇ ਵੀ ਨਹੀਂ ਭੁੰਨਣਾ, ਨਹੀਂ ਤਾਂ ਇਹ ਜਲ ਜਾਣਾ ਤੇ ਫਿਰ ਇਹਦਾ ਸਵਾਦ ਵਧੀਆ ਨਹੀਂ ਆਉਂਦਾ। ਮੀਡੀਅਮ ਟੂ ਲੋ ਫਲੇਮ ਦੇ ਉੱਪਰ ਹੀ ਆਪਾਂ ਇਹਨੂੰ ਭੁੰਨਦੇ ਜਾਣਾ ਹੈ।
ਦੇਖੋ, ਬੇਸਨ ਦੇ ਵਿੱਚ ਬਬਲਸ ਆਣੇ ਵੀ ਸ਼ੁਰੂ ਹੋ ਗਏ ਨੇ। ਇਹ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨਿਆ ਜਾ ਰਿਹਾ ਹੈ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਬਹੁਤ ਹੀ ਵਧੀਆ ਦੇਖੋ ਜਿਹੜਾ ਬੇਸਨ ਹੈਗਾ ਭੁੰਨਿਆ ਜਾ ਰਿਹਾ ਹੈ। ਸੂਜੀ ਨੂੰ ਬਿਲਕੁਲ ਵੀ ਅਲੱਗ ਤੋਂ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ, ਬੇਸਨ ਦੇ ਨਾਲ ਹੀ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨੀ ਜਾਂਦੀ ਹੈ। ਬੇਸਨ ਦਾ ਕਲਰ ਦੇਖੋ ਅੱਗੇ ਨਾਲੋਂ ਕਾਫੀ ਜ਼ਿਆਦਾ ਚੇਂਜ ਹੋ ਗਿਆ ਹੋਇਆ। ਇਹ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨਿਆ ਜਾ ਰਿਹਾ ਹੈ। ਬਸ 1-1.5 ਮਿੰਟ ਹੀ ਹੋਰ ਲੱਗਣਾ ਇਹਨੂੰ ਤੇ ਬਹੁਤ ਵਧੀਆ ਭੁੰਨਿਆ ਜਾਣਾ ਹੈ। ਤੇ ਇਸ ਦੇ ਵਿੱਚੋਂ ਦੇਖੋ ਖੁਸ਼ਬੂ ਵੀ ਜਿਹੜੀ ਹੈਗੀ ਹੈ ਬਹੁਤ ਵਧੀਆ ਆਣੀ ਸ਼ੁਰੂ ਹੋ ਗਈ ਹੈ। ਤੇ ਇਹਨੂੰ ਭੁੰਨਦੇ ਹੋਏ 1-1.5 ਮਿੰਟ ਹੋਰ ਹੋ ਗਿਆ ਹੋਇਆ, ਕਲਰ ਹੋਰ ਚੇਂਜ ਹੋ ਗਿਆ। ਤੇ ਹੁਣ ਇਸ ਦੇ ਵਿੱਚ ਪਾਵਾਂਗੇ 4 ਚਮਚ ਦੁੱਧ। ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਹੁਣ ਹਿਲਾ ਲਾਂਗੇ ਦੁੱਧ ਪਾਉਣ ਤੋਂ ਬਾਅਦ। ਦੁੱਧ ਪਾਉਣ ਦੇ ਨਾਲ ਦੇਖੋ ਜਿਹੜਾ ਬੇਸਨ ਹੈਗਾ ਫੁੱਲ ਵੀ ਗਿਆ ਤੇ ਜਦੋਂ ਆਪਾਂ ਇਹਨੂੰ ਖਾਵਾਂਗੇ ਨਾ ਤੇ ਇਹ ਬੜਾ ਹੀ ਵਧੀਆ ਲੱਗੇਗਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆਏਗਾ। ਤੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਸ ਦੇ ਵਿੱਚ ਆਪਾਂ ਚਾਸ਼ਨੀ ਪਾ ਦਾਂਗੇ। ਦੋ ਵਾਰੀ ਕਰਕੇ ਚਾਸ਼ਨੀ ਨੂੰ ਪਾਵਾਂਗੇ, ਇੱਕੋ ਵਾਰੀ ਦੇ ਵਿੱਚ ਸਾਰੀ ਚਾਸ਼ਨੀ ਨਹੀਂ ਪਾਣੀ, ਬਾਕੀ ਦੀ ਚਾਸ਼ਨੀ ਹੁਣ ਪਾ ਲਾਂਗੇ। ਤੇ ਮੀਡੀਅਮ ਫਲੇਮ ਦੇ ਉੱਪਰ ਇਸ ਨੂੰ ਪਕਾਵਾਂਗੇ। ਤੇ ਹੁਣ ਇਸ ਦੇ ਵਿੱਚ ਮੈਂ ਡਰਾਈ ਫਰੂਟ ਦੇ ਵਿੱਚ ਬਦਾਮ ਤੇ ਕਾਜੂ ਪਾ ਰਹੀ ਹਾਂ। ਤੁਸੀਂ ਚਾਹੋ ਤਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਜੋ ਤੁਹਾਨੂੰ ਸਵਾਦ ਲੱਗਦੇ ਨੇ ਡਰਾਈ ਫਰੂਟ, ਉਹ ਤੁਸੀਂ ਪਾ ਸਕਦੇ ਹੋ। ਤੇ ਦੇਖੋ ਹਲਵਾ ਜਿਹੜਾ ਹੈਗਾ ਗਾੜਾ ਹੋ ਰਿਹਾ ਹੈ, ਚਾਸ਼ਨੀ ਜਿਹੜੀ ਸਾਰੀ ਹੈਗੀ ਹੈ ਬੇਸਨ ਨੇ ਅਬਜ਼ੌਰਬ ਕਰ ਲਈ ਹੈ। ਤੇ ਫੂਡ ਕਲਰ ਦੇ ਪਾਉਣ ਦੇ ਨਾਲ ਦੇਖੋ ਇਹਦਾ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਇਆ ਹੈ। ਪਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਹ ਆਪਸ਼ਨਲ ਹੈ, ਤੁਸੀਂ ਪਾਣਾ ਚਾਹੋ ਤਾਂ ਇਸ ਨੂੰ ਪਾ ਸਕਦੇ ਹੋ ਜਾਂ ਸਕਿਪ ਵੀ ਕਰ ਸਕਦੇ ਹੋ, ਪਰ ਆਪਾਂ ਪਾਇਆ ਉਹਦੇ ਕਰਕੇ ਹੀ ਇਹਦਾ ਕਲਰ ਜਿਹੜਾ ਹੈਗਾ ਬਹੁਤ ਵਧੀਆ ਆਇਆ। ਤੇ ਦੇਖੋ ਜਿਹੜਾ ਚਾਸ਼ਨੀ ਹੈਗੀ ਜਿਹੜੀ ਸਾਰੀ ਐਬਜ਼ੌਰਬ ਹੋ ਚੁੱਕੀ ਹੈ ਤੇ ਜਿਹੜਾ ਹਲਵਾ ਹੈਗਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਗਿਆ ਹੋਇਆ ਹੈ। ਹਲਵਾ ਬਹੁਤ ਵਧੀਆ ਬਣ ਚੁੱਕਾ ਹੋਇਆ ਹੈ। ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ ਤੇ ਹਲਵਾ ਹੁਣ ਸਰਵ ਹੋਣ ਲਈ ਰੈਡੀ ਹੈ। ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ। ਬੇਸਣ ਦਾ ਦਾਣੇਦਾਰ ਹਲਵਾ ਦੇਖੋ ਬਣ ਕੇ ਤਿਆਰ ਹੋ ਗਿਆ ਹੋਇਆ। ਇਹ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਤੇ ਬਹੁਤ ਹੀ ਸੌਖਾ ਤਰੀਕਾ ਇਹਨੂੰ ਬਣਾਉਣ ਦਾ। ਤੇ ਦੇਖੋ ਸਰਵ ਕਰਨ ਲੱਗੇ ਇਸ ਦੇ ਉੱਪਰ ਮੈਂ ਥੋੜੇ ਜਿਹੇ ਡਰਾਈ ਫਰੂਟ ਵੀ ਪਾ ਦਿੱਤੇ ਨੇ, ਜਿਹਦੇ ਕਰਕੇ ਇਹ ਖਾਣ 'ਚ ਤਾਂ ਵਧੀਆ ਲੱਗਦਾ ਹੀ ਹੈ, ਦੇਖਣ 'ਚ ਵੀ ਇਹ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ।